ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸਵਾਗਤ ਕਰਦੀ ਹਾਂ Hardeep ਕੌਰ ਆਪਣੇ chanel ਦੇ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਜੀ। ਮੈਂ ਵੀ ਜੀ ਠੀਕ ਹਾਂ ਜੀ। ਅੱਜ ਬਣਾ ਰਹੇ ਹਾਂ ਜੀ ਬੰਦਗੋਬੀ ਤੇ ਆਲੂ ਦੀ ਸਬਜੀ ਬਣਾ ਰਹੀ ਹਾਂ ਜੀ। ਹੁਣ ਜੀ ਤੇਲ ਗਰਮ ਹੋ ਗਿਆ, ਹੁਣ ਮੈਂ ਜੀਰਾ ਪਾ ਰਹੀ ਹਾਂ ਜੀ। ਜੀਰਾ ਪਾ ਲਿਆ, ਜਦ ਤੱਕ ਜੀਰਾ ਭੁੰਨਦਾ ਵਾ ਜੀ, ਜੀਰਾ ਭੁੰਨ ਹੋਊਗਾ ਜੀ। ਹੁਣ ਜੀ ਇਹਦੇ ਵਿੱਚ ਮੈਂ ਪਿਆਜ਼, ਆਦਾ ਤੇ ਲਸਣ ਤੇ ਮਿਰਚਾਂ ਨੇ ਜੀ ਪਾ ਦਿੰਦੀ ਹਾਂ ਜੀ ਮੈਂ। ਹਾਂਜੀ ਜੀ, ਪਾਤਾ ਜੀ। ਇਹ ਭੁੰਨ ਹੁੰਦੇ ਆ ਜੀ। ਪਿਆਜ਼ ਪੱਕ ਗਿਆ ਜੀ। ਹੁਣ ਜੀ ਟਮਾਟਰ ਪਾ ਦਿੰਦੇ ਆ ਵਿੱਚ ਜੀ। ਆਹ ਜੀ ਬੰਦਗੋਭੀ ਧੋ ਸਮਾਰ ਕੇ ਰੱਖੀ ਹੋਈ ਹੈ ਜੀ। ਆਹ ਆਲੂ ਨੇ ਰੱਖੇ ਹੋਏ ਧੋ ਕੇ ਜੀ। ਜੀ ਟਮਾਟਰ ਪਾਤੇ। ਹੁਣ ਜੀ ਮੈਂ ਪਾ ਰਹੀ ਹਾਂ ਜੀ ਨਮਕ ਪਾ ਰਹੀ ਹਾਂ ਜੀ। ਇਹਦੇ ਨਾਲ ਟਮਾਟਰ ਜਲਦੀ ਪੱਕ ਜਾਂਦੇ ਨੇ ਜੀ। ਜੀ ਟਮਾਟਰ ਪੱਕ ਗਏ ਜੀ। ਹੁਣ ਇਹਦੇ ਵਿੱਚ ਕਸਤੂਰੀ ਮੇਥੀ ਪਾਉਂਦੇ ਆ ਜੀ, ਧਨੀਆ ਪਾਊਡਰ ਪਾਉਂਦੇ ਆ ਜੀ, ਹਲਦੀ ਦਾ ਪਾਊਡਰ ਪਾਉਂਦੇ ਆ ਜੀ। ਹਾਂਜੀ, ਹੁਣ ਥੋੜ੍ਹਾ ਜਿਹਾ ਪਾਣੀ ਪਾ ਦਿੰਦੇ ਹਾਂ ਜੀ। ਥੋੜ੍ਹਾ ਜਿਹਾ ਰਿੱਝੂਗਾ ਜੀ। ਹਾਂਜੀ ਜੀ, ਮਸਾਲਾ ਪੱਕ ਗਿਆ ਜੀ, ਤੇਲ ਛੱਡਤਾ ਮਸਾਲੇ ਨੇ ਜੀ। ਹੁਣ ਆਪਾਂ ਜੀ ਆਹ ਬੰਦਗੋਭੀ ਪਾ ਦਿੰਦੇ ਹਾਂ ਜੀ। ਆਲੂ ਵੀ ਪਾ ਦਿੰਦੇ ਹਾਂ ਜੀ।
ਹਾਂਜੀ ਜੀ, ਸਬਜ਼ੀ ਪਾਤੀ। ਹੁਣ ਇਹ 5-10 ਮਿੰਟ 'ਚ ਇਹ ਬਣ ਜੂਗੀ ਜੀ। ਹਾਂਜੀ ਜੀ, ਸਬਜ਼ੀ ਬਣ ਗਈ ਜੀ। ਤੁਹਾਨੂੰ ਜੇ ਵਧੀਆ ਲੱਗੀ ਜੀ ਰੈਸਪੀ, ਜ਼ਰੂਰ ਟਰਾਈ ਕਰਿਓ ਜੀ। chanel ਨੂੰ ਫੋਲੋ ਕਰਿਓ ਜੀ, ਸ਼ੇਅਰ ਕਰਿਓ ਜੀ, ਸਬਸਕ੍ਰਾਈਬ ਕਰਿਓ ਜੀ chanel ਨੂੰ ਜੀ, ਸਪੋਰਟ ਕਰਿਓ chanel ਦੀ ਜੀ। ਉਮੀਦ ਕਰਦੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਈ ਜੀ। ਧੰਨਵਾਦ ਮੇਰੀ ਵੀਡੀਓ ਦੇਖਣ ਵਾਸਤੇ ਜੀ। ਸਾਰਿਆਂ ਨੂੰ ਮੇਰਾ ਸਤਿ ਸ੍ਰੀ ਅਕਾਲ ਜੀ।